ਜਿਹੜਾ ਅੰਬੇਦਕਰ ਸਾਹਿਬ ਜੀ ਦਾ ਇੱਥੇ ਸਟੈਚੂ ਲੱਗਾ ਵਾ ਉਹਦੇ ਨਾਲ ਕੁਛ ਛੇੜਛਾੜ ਕੀਤੀ ਗਈ ਆ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ ਸ਼ਰਾਦੀ ਅੰਤਰਾਵਾਂ ਵੱਲੋਂ ਔਰ ਇਹ ਜਿਹੜਾ ਖਾਲਸਤਾਨੀ ਸਮਰਥਕ ਗੁਰਪਰਤਨ ਪੰਨੂ ਇਹ ਕੁੱਤੇ ਨੇ ਇੱਕ ਵੀਡੀਓ ਜ਼ਰੀਏ ਪੂਰੇ ਜਿੰਨੇ ਜਿੰਨੇ ਵੀ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਬੁੱਤ ਲੱਗੇ ਸਟੈਚੂ ਲੱਗੇਦੇ ਆ ਉਹਨੇ ਕਿਹਾ ਹੀ ਕਿ ਇਹ ਹੀ ਉਹਨਾਂ ਨੂੰ ਖੰਡਿਤ ਕਰਾਂਗੇ ਉਸੇ ਤਰ੍ਹਾਂ ਦੀ ਅੱਜ ਬਟਾਲੇ ਦੇ ਵਿੱਚ ਅੰਬੇਦਕਰ ਸਾਹਿਬ ਦੀ ਜਿਹੜੀ ਮੂrti ਲੱਗੀ ਆ ਉਹਨੂੰ ਤੋੜ ਮਰੋੜ ਕੀਤੀ ਗਈ ਆ ਖੰਡਿਤ ਕੀਤਾ ਗਿਆ ਵਾ ਔਰ ਪੁਲਚ ਪ੍ਰਸ਼ਾਸਨ ਵੀ ਇੱਥੇ ਆਈ ਸੀ ਉਸ ਪ੍ਰਸ਼ਾਸਨ ਨੇ ਜਾਇਦਾ ਲੱਤਾ ਵਾ ਪਰ ਜਿਹੜਾ ਸਾਡਾ ਸਮਾਜ ਆ ਉਹ ਬੜੀ ਦੁਖੀ ਅਰਦੇ ਨਾਲ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵਾ ਕਿ बार-बार ਸਾਨੂੰ ਇਹ ਕਹਿਣਾ ਪੈਂਦਾ ਵਾ ਕਿ ਜਿੱਥੇ ਸਾਡੇ ਵਾਲਮੀਕ ਮਹਾਰਾਜ ਜਾਂ ਅੰਬੇਦਕਰ ਸਾਹਿਬ ਜੀ ਦੀਆਂ ਸਟੈਚੂ ਜਾਂ ਮੂਰਤੀਆਂ ਲੱਗੀਆਂ ਹੁੰਦੀਆਂ ਵਾ ਉੱਥੇ ਕੋਈ ਨਾ ਕੋਈ ਵੀਡੀਓ ਜਾਂ ਕੈਮਰੇ ਲੱਗੇ ਹੋਣੇ ਚਾਹੀਦੇ ਤਾਂ ਕਿ ਜਿਹੜਾ ਕੋਈ ਐਦਾਂ ਦਾ ਸ਼ਰਾਤ ਜਾਂ ਸ਼ਰਾਤ ਕਰਦਾ ਵਾ ਕਿ ਕੋਈ ਉਹਦਾ ਪਤਾ ਲੱਗ ਸਕੇ ਔਰ ਤੇ ਜਿਹੜੀ ਬਾਦੀ ਸਖਤੋ ਸਖਤ ਕਾਰਵਾਈ ਕੀਤੀ ਜਾ ਸਕੇ ਕੀ ਲੱਗਦਾ ਭਾਈਚਾਰਾ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕੀ ਕਹਿਣਾ ਜਦੋਂ ਲੋਕ ਦੇ ਦੇਖੋ ਜੀ ਇਹ ਤੇ ਪੰਜਾਬ ਦਾ ਮਾਹੌਲ ਖਰਮ ਖਰਾਬ ਕਰਨ ਵਾਲੀ ਗੱਲਾਂ ਵਾਂ ਇਹ ਜਿਹੜਾ ਪੰਨੂ ਆ ਖਾਲਸਤਾਨੀ ਸਮਰਥਕ ਆ ਸਾਰਿਆਂ ਨੂੰ ਪਤਾ ਵਾ ਪਰ ਜਿਹੜਾ ਬਾਹਰ ਦੇ ਦੇਸ਼ਾਂ 'ਚ ਰਹਿ ਕੇ ਇੱਥੇ ਭੜਕਾਉ ਭਾਸ਼ਣ ਦਿੰਦਾ ਵਾ ਪਰ ਜਿਹੜੀ ਪੰਜਾਬ ਦੀ ਔਰ ਹਿੰਦੁਸਤਾਨ ਦੀ ਅਮਨ ਸ਼ਾਂਤੀ ਨੂੰ ਇਹ ਖਤਮ ਕਰਨਾ ਚਾਹੁੰਦੇ ਆ ਇਹ ਚਾਹੁੰਦੇ ਆ ਕਿ ਕੌਮਾਂ ਦੇ ਝਗੜੇ ਹੋਣ ਝਗੜਿਆਂ ਦੇ ਵਿੱਚ ਜੇ ਪੰਜਾਬ ਦਾ ਜਿਹੜਾ ਅਮਨ ਸ਼ਾਂਤੀ ਜਿਹੜੀ ਬਹਾਲ ਵਾ ਉਹ ਸਾਰੀ ਨਸ਼ਟ ਹੋ ਜੇ ਔਰ ਇਸੇ ਜਿਹੜੇ ਸਮਾਜਿਕ ਜਿਹੜੇ ਸਾਡੇ ਭਾਈਚਾਰੇ ਆ ਜੇਕਰ ਇਦਾਂ ਦੀਆਂ ਹਰਕਤਾਂ ਨਾ ਰੁਕੀਆਂ ਗਈਆਂ ਤੇ ਸਾਡੇ ਸਮਾਜਿਕ ਭਾਈਚਾਰੇ ਵੀ ਖਤਮ ਹੋਣਗੇ ਆਪਸੀ ਮਤਭੇਦ ਵਧਣਗੇ ਔਰ ਜਿਹੜੇ ਪੰਜਾਬ ਦੇ ਮਾਹੌਲ ਇਸ ਤੋਂ ਜ਼ਿਆਦਾ ਖਰਾਬ ਹੋਏਗਾ ਇਹ ਬਹੁਤ ਹੀ ਮਾਰੀ ਘਟਣਾ ਜੀ ਆਪਾਂ ਇਹਨੂੰ ਜਿੰਨਾ ਵੀ ਨਿੰਦੀਏ ਉਹਨਾਂ ਦੀ ਥੋੜਾ ਇਹ ਦੋ ਦਿਨ ਪਹਿਲਾਂ ਫਲੋਰ ਦੇ ਵਿੱਚ ਜੋ ਵਾਪਰਿਆ ਉਹਦੇ ਤਹਿ ਦੀ ਇਹ ਕੰਮ ਹੋਇਆ ਹੈ ਉੱਥੇ ਕਿੰਨੇ ਗਿਆ ਵੇ ਕਿੰਨੇ ਉਹਦੀ ਉਹ ਬੰਦੇ ਦੀ ਵੀ ਆ ਵੀਡੀਓ ਵੀ ਆ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਹਮ ਜਿੱਥੇ-ਜਿੱਥੇ ਵੀ ਇਹ ਸਟੈਚੂ ਆ ਕੇ ਤੋੜ ਦਿਓ ਔਰ ਉਥੇ ਭਗਤ ਰਵੀਦਾਸ ਲਾ ਦਿਓ ਇਹੋ ਜਿਹੇ ਸਟਾ ਉਹਨਾਂ ਸ਼ਰਾਰਤਾ ਕਰਨਦੇ ਆ ਕਿ ਹੁੰਦਾ ਔਰ ਉਹ ਵੀਡੀਓ ਆਈ ਹੈ ਅਸੀਂ ਉਹਦੀ ਨਿਖੇਧੀ ਕਰਦੇ ਆ ਅਸੀਂ ਆਪਣੇ ਸਮਾਜ ਨੂੰ ਇਹ ਕਹਿੰਨੇ ਆ ਬਈ ਜਾਗੋ ਇਕੱਠੇ ਹੋਵੋ ਤਾਂ ਕਿ ਸਾਡੇ ਅੱਜ ਦੇ ਰਹਿਵਲ ਨੂੰ ਲੱਗੇ ਕੱਲ ਨੂੰ ਸਾਡੇ ਉੱਤੇ ਵੀ ਇਹ ਚੈਅ ਕਰ ਸਕਦੇ ਨੇ ਇਸ ਕਰਕੇ ਸਾਨੂੰ ਏ ਜੋ ਕਰੋਨਾ ਹੋਇਆ ਵੇ ਬਹੁਤ ਮਾਰਾ ਵੇ ਅੱਜ ਇੱਕ ਮਹੀਨਾ ਪਹਿਲਾਂ ਅਸੀਂ ਐਸਡੀਐਮ ਨੂੰ ਮੈਮੋਰੰਡਮ ਦੇ ਕੇ ਆਏ ਸੀ ਕਿ ਜਿੰਨੇ ਵੀ ਪੰਜਾਬ ਦੇ ਵਿੱਚ ਸਟੈਚੂ ਲਗਾਏ ਨੇ ਇਹਨਾਂ ਉੱਤੇ ਕੈਮਰੇ ਲਾਏ ਜਾਣ ਇਹਨਾਂ ਦੀ ਰਾਖੀ ਕੀਤੀ ਜਾਵੇ ਕਿਉਂਕਿ ਸ਼ਰਤੀ ਅਨਸਰ ਜੇ ਅੰਮ੍ਰਿਤਸਰ ਕੀਤਾ ਵੇ ਹੋਰ ਕਿਤੇ ਵੀ ਕਰ ਸਕਦੇ ਆ ਉਹ ਵਾਪਰ ਗੀ ਜੀ ਲੱਗਦਾ ਜਿਹੜੀ ਏਕਤਾ ਆ ਭਾਰਤ ਦੀ ਜਾਂ ਪੰਜਾਬ ਦੀ ਤੇ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਹੀ ਕੋਸ਼ਿਸ਼ ਬਿਲਕੁਲ ਜੀ ਬਿਲਕੁਲ ਬਿਲਕੁਲ ਇਹ ਸ਼ਾਂਤੀ ਭੰਗ ਕਰਨ ਵਾਸਤੇ ਹੀ ਇਹ ਕੰਮ ਕਰ ਰਹੇ ਨੇ ਕਿ ਭਾਈ ਜਾਲਾ ਖਤਮ ਗੰਦ ਵਾਸਤੇ ਕੰਮ ਕਰ ਰਹੇ ਨੇ ਸਾਡਾ ਭਾਈ ਜਾਲਾ ਉਸੇ ਤਰ੍ਹਾਂ ਰਹੇਗਾ ਬੱਜਾ ਰਹੇਗਾ ਔਰ ਅਸੀਂ ਇਹਨਾਂ ਚਾਲਾਂ ਸਮਝਦੇ ਆਂ ਅਸੀਂ ਹੁਣ ਨਿਆਣੇ ਨਹੀਂ ਹੈਗੇ ਕੌਣ ਕਰ ਰਿਹਾ ਕੌਣ ਕਰਾ ਰਿਹਾ ਅਸੀਂ ਇਹ ਸਮਾਜ ਨੂੰ ਇਕੱਠਾ ਕਰਦੇ ਆਂ ਕਿਉਂਕਿ ਬਾਬਾ ਸਾਹਿਬ ਨੇ ਸਾਰੇ ਸਮਾਜ ਵਾਸਤੇ ਬੜਾ ਕੁਝ ਕੀਤਾ ਹੈਗਾ ਅਸੀਂ ਉਹਨਾਂ ਕਰਕੇ ਅੱਜ ਇੱਥੇ ਖੜੋਤੇ ਆਂ ਉਹਨਾਂ ਕਰਕੇ ਨੁਕਰੀਆਂ ਲਿੰਦੇ ਆ ਉਹਨਾਂ ਕਰਕੇ ਕੋਠੀਆਂ ਨੇ ਉਹਨਾਂ ਕਰਕੇ ਬੰਗਲੇ ਨੇ ਉਹਨਾਂ ਕਰਕੇ ਸਾਡੇ ਬੱਚੇ ਅੱਜ ਹਵਾਈਅ ਜਲੂ ਹਟੇ ਲੈਂਦੇ ਨੇ ਅਸੀਂ ਉਹਦੀ ਰਾਖੀ ਕਰਾਂਗੇ ਜਿੰਦ ਜਾਨ ਦਾ ਤਲੀ ਤੇਰਾ ਪਾੜ ਕੇ ਵੀ ਆਪਾਂ ਰਾਖੀ ਕਰਾਂਗੇ ਅੱਜ ਜਿਹੜੀ ਮੰਦਰ ਆ ਜਿਹੜੀ ਘਟਨਾ ਬੀਤੀ ਆ ਬਾਬਾ ਸਾਹਮ ਬੇਦਗਰ ਦੀ ਮੂਰਤੀ ਨੂੰ ਤੋੜਿਆ ਗਿਆ ਇਹ ਸਾਰੇ ਸਮਾਜ ਨੂੰ ਸਮੂਹ ਚਾਹੇ ਉਹ ਵਾਲਮੀਕੀ ਸਮਾਜ ਆ ਚਾਹੇ ਉਹ ਚਮਿਆਰ ਭਾਈ ਵਿਚਾਰਾ ਚਾਹੇ ਸਾਈ ਭਾਈ ਚਾਰਾ ਵਾ ਚਾਹੇ ਮਜਬੀ ਸਿੱਖ ਭਾਈ ਚਾਰਾ ਵਾ ਅੱਜ ਆਹਨੂੰ ਉਸ ਇਸ ਮੂਰਤੀ ਦਾ ਅੰਮ੍ਰਿਤਸਰ ਤੇ ਜਿਹੜਾ ਕਾਂਡ ਹੋਇਆ ਉਹਦਾ ਵੀ ਬੜਾ ਦੁੱਖੀ ਅੱਜ ਜਿਹੜਾ ਕਾਂਡ ਹੋਇਆ ਉਹਦਾ ਵੀ ਬੜਾ ਦੁੱਖ ਆ ਸੋ ਬਾਬਾ ਸਾਹਿਬ ਮੇਰ ਕਰਦੇ ਕਿਸੇ ਦਾ ਵੀ ਆਪਾਂ ਆਪਣਾ ਮਾੜਾ ਨਹੀਂ ਕੀਤਾ ਸਵਿਧਾਨ ਦੇ ਅੰਦਰ ਸਾਰਿਆਂ ਨੂੰ ਉਹਨਾਂ ਨੇ ਬਰਾਬਰ ਦੀ ਅਧਿਕਾਰ ਦਿਵਾਇਆ ਤੇ ਬਰਾਬਰ ਦੇ ਰਹਿਣ ਤੇ ਅਧਿਕਾਰ ਦਿਵਾਇਆ ਅੱਜ ਜੇ ਲੋਕ ਤੁਹਾਡੇ ਲੋਕ ਪੜ੍ਹ ਲਿਖ ਕੇ ਜੱਜ ਬਣ ਗਏ ਆ ਜਾਂ ਡੀਸੀ ਬਣ ਗਏ ਆ ਜਾਂ ਡਾਕਟਰ ਬਣ ਗਏ ਆ ਜਾਂ ਵਕੀਲ ਬਣ ਗਏ ਆ ਅੱਜ ਬਾਬਾ ਸਾਹਿਬ ਦੀ ਦੇਣ ਹੀ ਆ ਬਾਬਾ ਸਾਹਿਬ ਨੇ ਸਾਨੂੰ ਪੜ੍ਹੋ ਲਿਖੋ ਜੁੜੋ ਦਾ ਅਧਿਕਾਰ ਦਿਵਾਇਆ ਆਪਾਂ ਅੱਜ ਪੜ੍ਹ ਲੈ ਕੇ ਕੁਝ ਸਿੱਖਿਆ ਪ੍ਰਾਪਤ ਕੀਤੀ ਅੱਜ ਬਾਬਾ ਸਾਹਿਬ ਦੀਆਂ ਮੂਰਤੀਆਂ ਤੋੜਦੇ ਪਏ ਨੇ ਬਾਬਾ ਸਾਹਿਬ ਨੇ ਇਹਨਾਂ ਦਾ ਕੋਈ ਬੁਰਾ ਨਹੀਂ ਕੀਤਾ ਇਹ ਬਾਬਾ ਸਾਹਿਬ ਦਾ ਬੁਰਾ ਕਰਦੇ ਪਏ ਆ ਸੋ ਇਹਨਾਂ ਨੂੰ ਸਮਝ ਹੋਣੀ ਚਾਹੀਦੀ ਆ ਅਗਲ ਹੋਣੀ ਚਾਹੀਦੀ ਆ ਕਿ ਆਪਣੇ ਪੰਜਾਬ ਨੂੰ ਬਚਾਈਏ ਆਪਣੇ ਸਮਾਜ ਨੂੰ ਬਚਾਈਏ ਆਪਣੇ ਇਸ ਦੇਸ਼ ਦੀ ਅਖੰਡਤਾ ਨੂੰ ਭੰਗ ਨਾ ਕਰੀਏ ਇਸ ਮੂਰਤੀ ਨੂੰ ਜਿਹੜਾ ਤੋੜਿਆ ਗਿਆ ਵਾ ਮੈਂ ਸਮਾਜ ਅੱਗੇ ਬੇਨਤੀ ਕਰਦਾ ਮਾਂ ਕਿ ਉਹ ਸਾਰੇ ਇਕੱਠੇ ਹੋਣ ਦਲਿਤ ਤੇ ਆਪਣੇ ਇੱਕ ਚੰਗਾ ਰੋਸ ਪ੍ਰਦਰਸ਼ਨ ਕਰੀਏ ਜਿਹਦੇ ਨਾਲ ਕੋਈ ਚੰਗਾ ਮੈਸੇਜ ਜਾਵੇ ਤਾਂ ਕਿ ਕਿਸੇ ਦੇ ਦਿਲ ਨੂੰ ਕਿਸੇ ਦੇ ਮਨ ਨੂੰ ਠੇਸ ਨਾ ਪਹਾਈ ਜਾਵੇ ਤਾਂ ਅੱਜ ਮਾਰਨਿੰਗ ਕਰੀਬ 9:30 ਵਜੇ ਨਾ ਇਥੋਂ ਕਿਸੇ ਨੇ ਇਨਫੋਰਮ ਕੀਤਾ ਕਿ ਪੂਰੀ ਗੇਟ ਬਟਾਲਾ ਦੇ ਵਿੱਚ ਸਿਟੀ ਦੇ ਵਿੱਚ ਅੰਬੇਦਕਰ ਚੌਂਕੀ ਕੰਨੇ ਅਸੀਂ ਨਾ ਕਿ ਉੱਥੇ ਵਾਵਾ ਸਾਹਿਬ ਦੀ ਮੂਰਤੀ ਤੇ ਨਾਲ ਲੱਗਦੀ ਹੈ ਕਿਸੇ ਨੇ ਸ਼ਰਾਪਤ ਕੀਤੀ ਅਸੀਂ ਸਾਰੇ ਇੱਥੇ ਮੌਕੇ ਤੇ ਪਹੁੰਚੇ ਆਂ ਤੇ ਇਹ ਵੀ ਗੱਲ ਵੇਖਣ ਚਾਹੀਏ ਕਿ ਕੱਲ ਸ਼ਾਮ ਨੂੰ ਇਥੇ ਇੰਪਰੂਵਮੈਂਟ ਫੰਡ ਦੇ ਚੇਅਰਮੈਨ ਵੀ ਆਏ ਸਨ ਤੇ ਉਹ ਕਿਉਂਕਿ ਇਹਦੇ ਚੌਂਕ ਦੀ ਸ਼ਾਇਦ ਕੁਝ ਰੈਨੋਵੇਸ਼ਨ ਕਰਨੀ ਸੀ ਉਦੋਂ ਦੀਆਂ ਜਿਹੜੀਆਂ ਫੋਟੋਆਂ ਵੇਖੀਆਂ ਉਹਦੇ ਵਿੱਚ ਵੀ ਜਿੰਨੀ ਕੁ ਹੁਣ ਜਿਹੜੀ ਬਾਬਾ ਸਾਹਿਬ ਦੀ ਉਂਗਲ ਤੇ ਜਿਹੜੀ ਡੈਮੇਜ ਹੋਈ ਹੈ ਉਹ ਉਸ ਵੇਲੇ ਵੀ ਮੌਜੂਦ ਸੀ ਤੇ ਅਸੀਂ ਹੁਣ ਸੀਸੀਟੀਵੀ ਤੇ ਫੁਟੇਜ ਵੀ ਖੰਗਾਲ ਲਿਆ ਤੇ ਇਹ ਵੀ ਪਤਾ ਕਰ ਰਹੇ ਹਾਂ ਕਿ ਆਈਦਰ ਇਹ ਕੋਈ ਨੈਚੁਰਲ ਐਕਟ ਹੈ ਜਾਂ ਕੁਝ ਕਿਸੇ ਨੇ ਕੁਝ ਕੀਤਾ ਉਹ ਅਸੀਂ ਕੇਸ ਰਜਿਸਟਰਡ ਕਰਕੇ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਸੀ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ ਅੱਗੇ ਪਿੱਛੇ ਸਾਰੇ ਦੇ ਕਿਉਂਕਿ ਇੱਕ ਗੱਲ ਤੇ ਹੋ ਗਈ ਕੱਲ ਕਲੀਅਰ ਕਿ ਕੱਲ ਸ਼ਾਮ ਤੱਕ ਵੀ ਜਿਹੜੀ ਹੈਗੀ ਸੀ ਉਸ ਤੋਂ ਪਹਿਲੇ ਵੀ ਹੈਗੀ ਸੀ ਕਿਸੇ ਨੇ ਅਬਜ਼ਰਵ ਨਹੀਂ ਕੀਤਾ ਅੱਜ ਇੱਥੇ ਕਿਸੇ ਨੇ ਅਬਜ਼ਰਵ ਕਰਕੇ ਤੇ ਉੱਥੇ ਕੰਟਰੋਲ ਰੂਮ ਨੂੰ ਦੱਸਿਆ ਤੇ ਇੱਥੇ ਜਦੋਂ ਸਿਟੀ ਐਸਐਚ ਨੂੰ ਦੱਸਿਆ ਤਾਂ ਫਿਰ ਮੈਂ ਇਹ ਮੌਕੇ ਤੇ ਆ ਕੇ ਤੇ ਸੀਸੀਟੀਵੀ ਦੀ ਅਸੀਂ ਪਰਤਾਲ ਕਰ ਰਹੇ ਹਾਂ ਪਿੱਛੋਂ ਤੋਂ ਦੇਖ ਰਹੇ ਹਾਂ ਕਿ ਸ਼ਾਇਦ ਕੁਝ ਨਬੇ ਹਾਂਜੀ ਨਹੀਂ ਉਹ ਅਸੀਂ ਜਿਹੜੀ ਪਿੱਛੇ ਵਾਲੀ ਹੈਗੀ ਹੈ ਨਾ ਕਿਉਂਕਿ ਆਲੇ ਦੁਆਲੇ ਸਾਰੀ ਉਥੋਂ ਜਿਹੜੀਆਂ ਨਾ ਕਿਸੇ ਨੇ ਉਂਗਲ ਨਹੀਂ ਕਿਸੇ ਨੇ ਅਬਜ਼ਰਵ ਕੀਤੀ ਤੇ ਉਹ ਵੀ ਨਹੀਂ ਕਿਸੇ ਨੇ ਅਬਜ਼ਰਵ ਕੀਤੀ ਉਹ ਅਸੀਂ ਇਹ ਵੇਖਦੇ ਆ ਕਿ ਕਿਤੇ ਕਰਕੇ ਗਈ ਕਿਉਂਕਿ ਆਲੇ ਦੁਆਲੇ ਕੋਈ ਇਟਾਂ ਪਈਆਂ ਨਹੀਂ ਹੋਈਆਂ ਤੇ ਹਾਂਜੀ ਜਾਂਚ ਦਾ ਵਿਸ਼ਾ ਤੇ ਅਸੀਂ ਦੇਖ ਲੰਨੇ ਆ ਕਿ ਇਹ ਨੇਚਰਲ ਹੋਇਆ ਹੈ ਜਾਂ ਕਿਸ ਤਰ੍ਹਾਂ ਇੱਕ ਦੇ